ਤਾਜੀ ਜਿਹੜਾ ਬਈ ਦੁੱਧ ਕਿੰਨਾ ਕੁ ਸੀ?
ਤਾਜੀ ਦੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਆ ਜੀ।
ਠੀਕ ਆ, ਚੱਲ ਵੀ ਗਿਆਰਾਂ ਤੋਂ ਬਾਰਾਂ ਲੀਟਰ ਵਿੱਚ ਵਿੱਚ ਬਾਈ ਕਹਿੰਦਾ ਹੈਗਾ। ਥਣ ਤੁਹਾਨੂੰ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਚਾਹੇ ਦੋ ਡੰਗ ਚੋਲੀ ਜੀ ਅਗਲਾ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਭਰਾ, ਥਣ ਤੁਹਾਨੂੰ ਦੇਖ ਸਕਦੇ ਹੋ ਤੁਸੀਂ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲੀ। ਬਾਈ ਕੋਲ ਤੋਕੜ ਮੱਝ ਵਿਕਾਊ ਹੈ ਜੀ, ਮਗਰ ਹੈਗੀ ਕੱਟੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਘਰੇਲੂ ਮੱਝ ਆ ਭਰਾ, ਠੀਕ ਹੈ ਨਾ, ਕੋਈ ਵਪਾਰ ਦਾ ਕੰਮ ਨਹੀਂ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਖੁੱਡੀ ਰੋਡ ਬਰਨਾਲਾ ਜੀ।
ਪਿੰਡ? ਠੀਕ ਆ, ਆਪਣਾ ਸ਼ਹਿਰ ਬਰਨਾਲੇ ਹੈਗਾ ਨਾ, ਖੁੱਡੀ ਰੋਡ ਤੇ ਘਰ ਆਪਣਾ।
ਹਾਂਜੀ ਹਾਂਜੀ।
ਠੀਕ ਆ, ਤੇ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਜੀ ਤੇ ਛੇ ਕਿੱਲੋ ਦੁੱਧ ਆ ਜੀ ਦੋਨੇ ਟਾਈਮਾਂ ਦਾ ਜੀ, ਤੇ ਬਾਕੀ ਪੱਚੀ ਕੁ ਦਿਨ ਹੋ ਗਏ ਜੀ ਟੀਕਾ ਭਰਾਈ ਨੂੰ, ਤੇ ਮਗਰ ਕੱਟੀ ਆ ਜੀ।
ਠੀਕ ਆ, ਓਕੇ। ਠੀਕ ਆ, ਕੱਟੀ ਆ ਸੀ ਨਾ। ਕਿੰਨੇ ਟਾਈਮ ਦੀ ਵੀਰੇ ਕੱਟੀ ਹੋ ਗਈ ਹੈ?
ਇਹ ਜੀ ਸਾਢੇ ਪੰਜ ਮਹੀਨੇ ਦੀ।
ਸਾਢੇ ਪੰਜ ਮਹੀਨੇ ਦੀ ਕੱਟੀ, ਬਹੁਤ ਸੋਹਣੀ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ, ਦੋਨੇ ਨਾਲ ਇਕੱਠੀ ਦੇਣੀ ਆ।
ਹਾਂਜੀ, ਦੋਨੇ ਨਾਲ ਇਕੱਠੀ।
ਤੋਰ ਦੋ ਭਰਾ ਬਸ। ਲਓ ਜੀ, ਚਾਰ ਦੀ ਮਿਲਦੀ ਵੀਰੇ ਦੋਨੇ ਟਾਈਮ?
ਹਾਂਜੀ, ਕੱਟੀ ਤੋਂ ਬਿਨਾਂ ਵੀ ਮਿਲ ਪੈਂਦੀ ਆ ਜੀ ਦੋਨੇ ਟਾਈਮ, ਕੋਈ ਉਹ ਨਹੀਂ ਜੀ, ਜਿਵੇਂ ਮਰਜੀ।
ਠੀਕ ਠੀਕ ਆ। ਲਓ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਹੈ, ਚੈੱਕ ਕਰ ਸਕਦੇ ਹੋ ਭਰਾ। ਬਾਕੀ ਤੁਹਾਨੂੰ ਦੋਨੋਂ ਨੂੰ ਪੂਰਾ ਤਾਰਾ। ਲਓ ਜੀ, ਗੇੜਾ ਦਬਾ ਦਿੰਦੇ ਆਪਾਂ ਮਾੜਾ ਜਿਹਾ।
ਬਾਕੀ ਠੰਡੀ ਸੀਲ ਪੂਰੀ ਆ ਜੀ, ਹੈ ਨਹੀਂ ਹੈਗਾ।
ਠੀਕ ਹੈ ਜੀ। ਲਓ ਭਰਾ, ਤਾਜੀ ਜਿਹੜਾ ਬਈ ਦੁੱਧ ਕਿੰਨਾ ਕੁ ਸੀ?
ਤਾਜੀ ਦੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਆ ਜੀ।
ਠੀਕ ਆ, ਚੱਲ ਵੀ ਗਿਆਰਾਂ ਤੋਂ ਬਾਰਾਂ ਲੀਟਰ ਵਿੱਚ ਵਿੱਚ ਬਾਈ ਕਹਿੰਦਾ ਹੈਗਾ। ਥਣ ਤੁਹਾਨੂੰ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਚਾਹੇ ਦੋ ਡੰਗ ਚੋਲੀ ਜੀ ਅਗਲਾ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਭਰਾ, ਥਣ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਲੇਵਾ ਕਰਮਾਂ ਵਾਲੀ ਦਾ। ਲਓ ਜੀ, ਪੱਚੀ ਕੁ ਦਿਨ ਹੋ ਗਏ ਟੀਕਾ ਭਰਾ ਇਹਨੂੰ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਇਹ ਕੱਟੀ ਆ ਗਈ ਜੀ, ਚੈੱਕ ਕਰ ਸਕਦੇ ਹੋ। ਇਹ ਤੋਰਾ ਤਾਰਾ ਕਰਮਾਂ ਵਾਲੀ ਦਾ ਤੁਹਾਡੇ ਸਾਹਮਣੇ ਆ। ਹਾਂਜੀ ਬਈ, ਰੇਟ ਇਹਦਾ ਵੀਰੇ?
ਰੇਟ ਲੈਣ ਜਾਣਗੇ ਜੀ ਅਠੱਤਰ ਹਜ਼ਾਰ ਰੁਪਈਆ ਜੀ।
ਅਠੱਤਰ ਹਜ਼ਾਰ।
ਹਾਂਜੀ
ਠੀਕ ਆ। ਲਓ ਭਰਾ, ਜੇ ਕੱਟੀ ਕਿਸੇ ਨੇ ਨਾਲ ਲੈਣੀ ਆ ਤਾਂ ਉਸ ਹਿਸਾਬ ਨਾਲ, ਜੇ ਕੱਟੀ ਨਹੀਂ ਲੈਣੀ ਤਾਂ ਅਲੱਗ ਵੀ ਮਿਲ ਜੂਗੀ।
ਹਾਂਜੀ ਹਾਂਜੀ, ਉਹ ਹਿਸਾਬ ਨਾਲ ਹੋ ਜੂਗੀ।
ਠੀਕ ਆ, ਉਹ ਅਠੱਤਰ ਹਜ਼ਾਰ ਦੋਨੇ ਦਾ।
ਹਾਂਜੀ,
ਠੀਕ ਆ। ਲਓ ਭਰਾ, ਦੋਨਾਂ ਦਾ ਅਠੱਤਰ ਹਜ਼ਾਰ ਰੁਪਈਆ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ,
ਰੇਟ ਫੋਨ ਤੇ ਹੋਊਗੀ।
ਠੀਕ ਹੈ ਜੀ।